ਭਗਵੰਤ ਮਾਨ ਮੁਰਦਾਬਾਦ, bhana sidhu ਜਿੰਦਾਬਾਦ, bhana sidhu.
ਅਸੀਂ ਇਹਨਾਂ ਨੂੰ ਇਸ ਕਰਕੇ ਲਿਆਂਦਾ ਸੀ ਮੂਹਰੇ ਵੀ ਸਾਡੇ ਜਵਾਕਾਂ ਦਾ ਫਾਇਦਾ ਕਰਨਗੇ।
ਹੂੰ
ਇਹ ਤਾਂ ਸਾਡੇ ਜਵਾਕਾਂ ਨੂੰ ਜਿਹੜਾ ਧੱਕਣ ਲੱਗ ਗਏ। ਲੋਕਾਂ ਦੇ ਪੈਸੇ ਫਸੇ ਇਹ ਕਢਾਉਂਦਾ, ਉੱਥੇ ਮਾਨ ਸਰਕਾਰ ਕਢਾਵੇ, ਇਹਦੇ ਐਮਐਲਏ ਕਢਾਉਣ।
ਹੂੰ
ਜਿਹੜਾ ਅਠਾਰਾਂ ਲੱਖ ਦੀ ਗੱਡੀ ਚਲਾਉਂਦਾ ਜੀ, ਉਹ ਲੱਖ ਦੋ ਲੱਖ ਦੀ ਚੈਨੀ ਕਿਉਂ ਖੋਊਗਾ?
ਹਾਂ ਹੂੰ
ਦਸ ਹਜ਼ਾਰ ਦੀ ਤਾਂ ਚਾਹ ਇਹਨਾਂ ਦੇ ਘਰੇ ਆ ਕੇ ਆਮ ਲੋਕ ਪੀ ਜਾਂਦੇ ਸੀਗੇ।
ਜਿਹੜਾ ਜੀ ਬੇਅੰਤ ਵੇਲੇ ਸਾਡੇ ਨਾਲ ਹੋਈਆਂ ਨਾ, ਸਾਡੇ ਦੇ ਬੜੇ ਪਰਚੇ ਦਿੱਤੇ ਬੇਅੰਤ ਨੇ, ਬੜੇ ਸਾਡੇ ਨਾਲ ਦੇ ਮੁੰਡੇ ਮਾਰੇ, ਇਹਦਾ ਬੇਅੰਤ ਨੂੰ ਵੀ ਮਾੜਾ ਨਿਕਲ ਗਿਆ।
ਹੂੰ ਹੂੰ
ਪੰਜਾਬ ਦਾ ਮਸਲਾ ਨਹੀਂ ਬਾਈ, ਜਿਹਦੇ ਨਾਲ ਬੰਦੇ ਜੁੜ ਗਏ ਉਹਨੂੰ ਚੱਕਣਾ।
ਹੂੰ
ਤੁਸੀਂ ਘਰੇ ਬੈਠੇ ਕੰਮ ਕੰਮ ਦੀ ਗੱਲ, ਪੰਜਾਬ ਦੇ ਹਿੱਤਾਂ ਦੀ ਗੱਲ ਕਰੀਏ, ਤੁਹਾਨੂੰ ਕੋਈ ਨਹੀਂ ਕੁਝ ਕਹਿੰਦਾ।
ਹੂੰ ਹੂੰ ਹੂੰ
ਜਿੱਦੇ ਤੁਹਾਡੇ ਨਾਲ ਲੋਕ ਜੁੜਨ ਲੱਗ ਗਏ, ਉਹਦੇ ਇਹਨਾਂ ਨੇ ਤੁਹਾਨੂੰ ਚੱਕ ਕੇ ਡੱਕ ਲੈਣਾ।
ਜਦੋਂ ਆਜ਼ਾਦੀ ਤੋਂ ਬਾਅਦ ਸਭ ਤੋਂ ਮਾੜੀ ਸਰਕਾਰ ਅਸੀਂ ਭਗਵੰਤ ਮਾਨ ਦੀ ਸਰਕਾਰ ਨੂੰ ਗਿਣਦੇ ਹਾਂ ਜੀ।
ਹੂੰ
ਇੱਥੋਂ ਤੱਕ ਡਰ ਹੈ ਵੀ ਭਾਨੇ ਸਿੱਧੂ ਦਾ ਇਹ ਐਨਕਾਊਂਟਰ ਨਾ ਕਰ ਦੇਣਾ, ਜਿੱਥੋਂ ਤੱਕ ਅਸੀਂ ਡਰ ਹੈ।
ਜੀ। ਹੂੰ
ਇਹ ਕੁਝ ਵੀ ਕਰ ਸਕਦੇ, ਸਰਕਾਰ ਆ, ਸਰਕਾਰ ਦੇ ਹੱਥ 'ਚ ਹੀ ਸਾਰਾ ਕੁਝ ਹੁੰਦਾ ਹੈ। ਬਦਲਾਅ ਤਾਂ ਆਏ ਗਿਆ ਜੀ, ਆਪਦੇ ਵਿਆਹ ਕਰਾ ਲਏ ਇਹਨਾਂ ਨੇ, ਆਪਦੇ ਘਰ ਪਾ ਲਏ, ਸਭ ਕੁਝ ਇਹਨਾਂ ਨੇ ਕਰ ਲਿਆ।
ਹੂੰ ਹੂੰ
ਬਦਲਾਅ ਤਾਂ ਇਹਨਾਂ ਦਾ ਆਇਆ ਜੀ, ਸਾਡਾ ਬਦਲਾਅ ਨਹੀਂ ਆਇਆ ਆਮ ਲੋਕ।
ਸਤਿ ਸ਼੍ਰੀ ਅਕਾਲ ਜੀ, ਸਫ਼ਰ ਟੈਲੀਵਿਜ਼ਨ ਨਾਲ ਤੁਸੀਂ ਜੁੜੇ ਹੋ, ਮੈਂ ਹਾਂ ਪਰਮਜੀਤ ਸਿੰਘ। ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਇੱਕ ਕੋਟ ਦੁੰਨੇ ਦੀਆਂ ਤਸਵੀਰਾਂ, ਜਿੱਥੇ ਭਾਨਾ ਸਿੱਧੂ ਨੂੰ ਲੈ ਕੇ ਇਹ ਇਕੱਠ ਕੀਤਾ ਗਿਆ ਸੀ। ਲੱਖੇ ਸਿਧਾਣੇ ਵੱਲੋਂ ਕਾਲ ਕੀਤੀ ਗਈ ਸੀ ਕਿ ਕੋਟ ਦੁੰਨੇ ਵਿਖੇ ਇਕੱਠੇ ਹੋਣਾ। ਤੁਸੀਂ ਦੇਖ ਸਕਦੇ ਹੋ ਕਿ ਠੰਡ ਦੇ ਦਿਨਾਂ 'ਚ ਵੀ ਕਿਸ ਤਰ੍ਹਾਂ ਨੌਜਵਾਨ ਤੇ ਕਿਸ ਤਰ੍ਹਾਂ ਕਿਸਾਨ, ਬਜ਼ੁਰਗ ਤੱਕ ਆਏ ਨੇ, ਕਿਉਂਕਿ ਇਨਸਾਫ ਦੀ ਮੰਗ ਹੈ, ਸਰਕਾਰਾਂ ਤੋਂ ਇਨਸਾਫ ਦੀ ਮੰਗ ਕਰਦੇ ਆ। ਬਾਈ ਫਿਰ ਨਾ
bhana sidhu ਜਿੰਦਾਬਾਦ, bhana sidhu ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, bhana sidhu ਜਿੰਦਾਬਾਦ, bhana sidhu.
ਬਾਈ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਪਿੰਡ ਕਪਿਆਲ ਜੀ, ਜ਼ਿਲ੍ਹਾ ਸੰਗਰੂਰ।
ਸੰਗਰੂਰ ਤੋਂ ਆਏ ਹੋ, ਜ਼ਿਲ੍ਹੇ ਤੋਂ।
ਹਾਂਜੀ।
ਅੱਛਾ ਬਈ, ਕਿਵੇਂ ਲੱਗਦਾ ਕਿ ਠੰਡ ਦਾ ਮੌਸਮ ਸੀ, ਫਿਰ ਵੀ ਲੋਕ ਰੁਕੇ ਨਹੀਂ, ਘਰਾਂ 'ਚ ਨਹੀਂ ਵੜੇ, ਨਿਕਲੇ ਆ, ਕਿ ਵਾਕਈ ਸਰਕਾਰ ਇੰਨੀ ਮਾੜੀ ਹੋ ਗਈ?
ਸਰਕਾਰ ਜਿੰਨੀ ਕਹਿ ਲਓ ਜੀ ਉਨੀ ਮਾੜੀ ਆ। ਜਦੋਂ ਆਜ਼ਾਦੀ ਤੋਂ ਬਾਅਦ ਸਭ ਤੋਂ ਮਾੜੀ ਸਰਕਾਰ ਅਸੀਂ ਭਗਵੰਤ ਮਾਨ ਦੀ ਸਰਕਾਰ ਨੂੰ ਗਿਣਦੇ ਹਾਂ ਜੀ।
ਹੂੰ ਪਰ ਇਹ ਤਾਂ ਕਹਿੰਦੇ ਸੀ ਵੱਡਾ ਬਦਲਾਅ ਆਇਆ, ਅਸੀਂ ਲੋਕਾਂ ਦੀ ਗੱਲ ਸੁਣਾਂਗੇ।
ਬਦਲਾਅ ਤਾਂ ਆਏ ਗਿਆ ਜੀ, ਆਪਦੇ ਵਿਆਹ ਕਰਾ ਲਏ ਇਹਨਾਂ ਨੇ, ਆਪਦੇ ਘਰ ਪਾ ਲਏ, ਸਭ ਕੁਝ ਇਹਨਾਂ ਨੇ ਕਰ ਲਿਆ।
ਹੂੰ ਹੂੰ
ਬਦਲਾਅ ਤਾਂ ਇਹਨਾਂ ਦਾ ਆਇਆ ਜੀ, ਸਾਡਾ ਬਦਲਾਅ ਨਹੀਂ ਆਇਆ ਆਮ ਲੋਕਾਂ ਦਾ। ਅਸੀਂ ਤਾਂ ਫਸਾਤੇ ਇਹਨਾਂ ਨੇ।
ਹੂੰ ਪਰ ਇਹ ਇਹੀ ਸਰਕਾਰ ਇਹ ਕਹਿੰਦੀ ਸੀ ਕਿ ਤੁਸੀਂ ਲੀਡਰਾਂ ਨੂੰ ਸਵਾਲ ਪੁੱਛੋ, ਐਮਐਲਏ ਨੂੰ ਸਵਾਲ ਪੁੱਛਿਆ ਕਰੋ, ਭਾਵੇਂ ਮੁੱਖ ਮੰਤਰੀ ਨੂੰ ਸਵਾਲ ਪੁੱਛੋ, ਪਰ ਅੱਜ ਸਵਾਲ ਪੁੱਛਣ ਤੇ ਪਰਚੇ ਹੋਣ ਲੱਗ ਗਏ, ਕੀ ਲੱਗਦਾ?
ਜੇ ਇਹ ਚਾਹੁੰਦੇ ਨੇ ਜਿਹੜਾ ਵੀ ਪੰਜਾਬ ਦਾ ਕੋਈ ਯੂਥ ਹੈ ਜਿਹੜਾ ਅੱਗੇ ਆਉਂਦਾ ਹੈ ਵੀ ਉਹਨੂੰ ਤੁੰਨ ਕੇ ਜੇਲ੍ਹਾਂ ਦੇ ਵਿੱਚ ਸਿੱਟਿਆ ਜਾਵੇ, ਜਿਹੜਾ ਕੋਈ ਸਾਤੋਂ ਸਵਾਲ ਪੁੱਛਦਾ ਉਹਨੂੰ ਤੁੰਨ ਕੇ ਜੇਲ੍ਹਾਂ ਦੇ ਵਿੱਚ ਸਿੱਟਿਆ ਜਾਵੇ।
ਹੂੰ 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 ਠੀਕ ਹੈ, ਬਿਲਕੁਲ, ਜਾਣੀ ਕਿ ਸਵਾਲ ਨਾ ਪੁੱਛੇ ਕੋਈ, ਆਵਾਜ਼ ਨਾ ਉਠਾਵੇ।
ਹਾਂ, ਸਵਾਲ ਦਾ ਘਰਾਂ ਦੇ ਵਿੱਚ ਬਹਿ ਜਾਣ ਲੋਕ, ਜੋ ਕੁਛ ਇਹ ਕਹਿੰਦੇ ਨੇ ਇਹਨਾਂ ਦੀ ਬੋਲੀ ਬੋਲਣਾ।
ਹੂੰ ਹੂੰ ਜੀ ਆ ਤੁਸੀਂ ਦੇਖੋਗੇ ਕਿ ਵੱਡੀ ਗਿਣਤੀ ਵਿੱਚ ਲੋਕ ਪਹੁੰਚ ਰਹੇ ਆ, ਕਿਉਂਕਿ ਲੋਕ ਇਨਸਾਫ ਦੀ ਮੰਗ ਕਰਦੇ ਆ। ਬਾਈ, ਕੀ ਲੱਗਦਾ ਕਿ ਭਾਨੇ ਸਿੱਧੂ ਤੇ ਪਰਚੇ ਤੇ ਪਰਚਾ, ਪਰਚੇ ਤੇ ਪਰਚਾ ਕਰੀ ਜਾਂਦੇ ਆ? ਕਿੰਨੀਆਂ ਪਹਿਲੇ ਪਟਿਆਲੇ ਹੋਇਆ, ਫਿਰ ਹੁਣ ਇਸੇ ਤਰ੍ਹਾਂ ਵਧਾ ਰਹੇ ਆ, ਕਿ ਇਹ ਚਾਹੁੰਦੇ ਨਹੀਂ ਕਿ ਛੱਡਣ?
ਇਹਨਾਂ ਦਾ ਤਾਂ ਬਾਈ ਜੀ ਐ ਨਹੀਂ ਪਤਾ ਕਿਹੜੇ ਪਰਚਾ ਠੋਕ ਦੇਣਾ,
ਹੂੰ
ਸਾਨੂੰ ਇੱਥੋਂ ਤੱਕ ਡਰ ਹੈ ਵੀ ਭਾਨੇ ਸਿੱਧੂ ਦਾ ਇਹ ਐਨਕਾਊਂਟਰ ਨਾ ਕਰ ਦੇਣਾ, ਜਿੱਥੋਂ ਤੱਕ ਅਸੀਂ ਡਰ ਹੈ।
ਪਤਾ ਨਹੀਂ ਲੱਗਦਾ। ਐਨਕਾਊਂਟਰ ਨਾ ਕਰ ਦੇਣ, ਮੇਨ ਗੱਲ ਹਾਂਜੀ।
ਜੀ ਹੂੰ
ਇਹ ਕੁਝ ਵੀ ਕਰ ਸਕਦੇ, ਸਰਕਾਰ ਆ, ਸਰਕਾਰ ਦੇ ਹੱਥ 'ਚ ਹੀ ਸਾਰਾ ਕੁਝ ਹੁੰਦਾ ਹੈ, ਪ੍ਰਸ਼ਾਸਨ ਹੁੰਦਾ ਸਰਕਾਰ ਦੇ ਨਾਲ, ਸਾਰਾ ਪੁਲਸੀ ਅਮਲਾ ਹੁੰਦਾ ਹੈ।
ਹੂੰ ਹੂੰ ਹੂੰ
ਸਾਨੂੰ ਇੱਥੋਂ ਤੱਕ ਡਰ ਹੈ ਕਿ ਭਾਨੇ ਸਿੱਧੂ ਦਾ ਇਹ ਐਨਕਾਊਂਟਰ ਨਾ ਕਰ ਦੇਣ।
ਹੂੰ ਪਿੱਛੇ ਸਨੈਚਿੰਗ ਦਾ ਪਰਚਾ ਪਾਇਆ, ਉਹ ਹਾਸੋਹੀਨ ਵਾਲੀ ਗੱਲ ਆ ਕਿ
ਹਾਂ ਹਾਂ,
ਬਿਲਕੁਲ ਜੀ।
ਭਾਨਾ ਐਦਾਂ ਲੁੱਟ ਖੋਹ ਕਰੂਗਾ।
ਜਿਹੜਾ ਅਠਾਰਾਂ ਲੱਖ ਦੀ ਗੱਡੀ ਚਲਾਉਂਦਾ ਜੀ, ਉਹ ਲੱਖ ਦੋ ਲੱਖ ਦੀ ਚੈਨੀ ਕਿਉਂ ਖੋਊਗਾ?
ਹਾਂ ਹੂੰ
ਦਸ ਹਜ਼ਾਰ ਦੀ ਤਾਂ ਚਾਹ ਇਹਨਾਂ ਦੇ ਘਰੇ ਆ ਕੇ ਆਮ ਲੋਕ ਪੀ ਜਾਂਦੇ ਸੀਗੇ, ਉਹ ਇਹੋ ਜਿਹੇ ਕੰਮ ਕਿਉਂ ਕਰੂਗਾ?
ਹੂੰ ਹੂੰ
ਇਹ ਤਾਂ ਬੰਦੇ ਦੀ ਸਿਰਫ ਜਿਹੜਾ ਉਹਦਾ ਕਰੈਕਟਰ ਹੈ ਉਹਨੂੰ ਖਰਾਬ ਕਰਨ ਵਾਸਤੇ ਇਹ ਸਾਰੀਆਂ ਗੱਲਾਂ ਕੀਤੀਆਂ ਗਈਆਂ ਨੇ ਜੀ।
ਹੂੰ ਹੂੰ ਕੀ ਲੱਗਦਾ ਸੀ ਕਿ ਅੱਜ ਇੰਨਾ ਇਕੱਠ ਹੋ ਜਾਊਗਾ ਇੱਕ ਨਿੱਕੀ ਕਾਲ ਤੇ?
ਹਾਂ ਜੀ ਹਾਂ, ਸਾਨੂੰ ਪੂਰਾ ਵਿਸ਼ਵਾਸ ਸੀਗਾ, ਸਾਡੇ ਲੋਕਾਂ ਤੇ ਵਿਸ਼ਵਾਸ ਸੀਗਾ, ਕਿਉਂਕਿ ਇਹ ਜਿਹੜੀ ਬਗਾਵਤੀ ਖੂਨ ਹੈ ਇਹ ਪੰਜਾਬ ਦੇ ਅੰਦਰ ਹੈ ਜੀ।
ਹੂੰ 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 ਹੂੰ
ਸਾਨੂੰ ਪੂਰਾ ਭਰੋਸਾ ਸੀਗਾ ਵੀ ਲੋਕ ਉੱਠ ਕੇ ਆਉਣਗੇ ਬਾਈ ਨਾਲ।
ਹੂੰ ਇਹ ਇਕੱਠ ਨੂੰ ਖਿਲਾਰਨ ਵਾਸਤੇ ਕੋਈ ਸਰਕਾਰ ਕੁਝ ਕਰ ਵੀ ਸਕਦੀ ਹੈ?
ਕੁਛ ਮਰਜ਼ੀ ਕਰੀ ਜਾਵੇ ਜੀ, ਅਸੀਂ ਡੰਡੇ ਖਾਣ ਨੂੰ ਪੂਰੇ ਤਿਆਰ ਆ। ਜੇ ਸਾਡੇ ਨਾਲ ਅਸੀਂ ਮੂਹਰੋਂ ਹੀ ਮੁੱਕੀਆਂ ਲਾਵਾਂਗੇ, ਇਹੋ ਜਿਹੀ ਗੱਲ ਨਹੀਂ ਹੈਗੀ।
ਹੂੰ ਤੁਸੀਂ ਤੁਸੀਂ ਇਦਾਂ ਬੋਲ ਰਹੇ ਹੋ, ਹੋ ਸਕਦਾ ਕੱਲ ਨੂੰ ਤੁਹਾਡੇ ਤੇ ਹੀ ਪਰਚਾ ਕਰ ਦੇਣ।
ਪਰਚਾ ਬਾਈ ਮੇਰੇ ਪਹਿਲਾਂ ਚੱਲਦੇ ਨਹੀਂ, ਪੰਜ ਚਾਰ ਇੱਕ ਹੋਰ ਚੱਲ ਪੂਗਾ।
ਹੂੰ ਡਰ ਨਹੀਂ ਲੱਗਦਾ?
ਹਾਂ ਨਾ, ਬਿਲਕੁਲ ਡਰ ਨਹੀਂ ਲੱਗਦਾ। ਡਰ ਕੇ ਕਾਹਦੇ ਵਾਸਤੇ ਜਿਉਣਾ ਜੀ?
ਭਾਨਾ ਵੀ ਨਿੱਡਰ ਹੋ ਕੇ ਚੱਲਿਆ ਸੀ ਅੱਜ, ਤਾਂ ਉਹਦੇ ਨਾਲ ਇੰਨਾ ਹੋ ਰਿਹਾ।
ਹਾਂ ਹਾਂ, ਨਿੱਡਰ ਹੋ ਕੇ ਚੱਲਣਾ ਪਊ ਜੀ, ਇੱਥੇ ਸਰਕਾਰਾਂ ਨਾਲ ਮੱਥਾ ਲਾਉਣਾ ਨਿੱਡਰ ਬੰਦੇ ਦੀ ਕੰਮ ਹੈ ਜੀ, ਆਮ ਬੰਦੇ ਦਾ ਕੰਮ ਨਹੀਂ ਹੈਗਾ ਇਹ।
ਹੂੰ ਇਹ ਕਹਿੰਦੇ ਸੀ ਭਗਤ ਸਿੰਘ ਦੀ ਗੱਲ ਕਰਦੇ ਸੀ, ਇਨਕਲਾਬ ਲਿਆਉਂਦੇ ਆ, ਕੀ ਲੱਗਦਾ ਭਗਤ ਸਿੰਘ ਇਦਾਂ ਦੀ ਰਣਨੀਤੀ ਚਾਹੁੰਦੇ ਸੀ ਜਿਹੜੇ ਸਵਾਲ ਪੁੱਛਣਗੇ ਉਹਨਾਂ ਨੂੰ ਢਾਲੋ?
ਭਗਤ ਸਿੰਘ ਦਾ ਇਹੋ ਜਿਹਾ ਬੰਦਾ ਸੀ ਜੀ, ਛੋਟਿਆਂ ਨੂੰ ਲੈ ਕੇ ਪਹਿਲਾਂ ਮੂਹਰੇ ਚੱਲਦਾ ਸੀਗਾ ਉਹ, ਇਹ ਛੋਟਿਆਂ ਨੂੰ ਦੱਬ ਕੇ ਚੱਲਦੇ ਨੇ ਜੀ।
ਹੂੰ ਹੂੰ
ਭਗਤ ਸਿੰਘ ਨੂੰ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਦਾ ਸੀ, ਇਹ ਦੱਬ ਕੇ ਚੱਲਦੇ ਨੇ ਵੀ ਦਬੇ ਰਹਿਣ ਜੀ।
ਹੂੰ ਬਿਲਕੁਲ ਠੀਕ ਹੈ ਬਾਈ ਜੀ।
ਠੀਕ ਹੈ ਜੀ ਬਾਈ, ਧੰਨਵਾਦ।
ਆ ਇੱਧਰ ਤੁਸੀਂ ਦੇਖੋਗੇ ਕਿ ਹੋਰ ਵੀ ਬਹੁਤ ਸਾਰੇ ਸਾਡੇ ਨਾਲ ਵੀਰ ਮੌਜੂਦ ਹੈ। ਬਾਈ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਫਰਵਾਲੀ ਤੋਂ ਜੀ, ਮਲੇਰਕੋਟਲਾ ਹਲਕਾ।
ਪਰਵਾਲੀ ਤੋਂ, ਮਲੇਰਕੋਟਲਾ। ਬਾਈ, ਕਿਵੇਂ ਲੱਗਦਾ ਕਿ ਪਰਚੇ ਤੇ ਪਰਚਾ ਭਾਨੇ ਤੇ ਪਾ ਰਿਹਾ, ਭਾਨੇ ਦੇ ਇਨਸਾਫ ਲਈ ਅਸੀਂ ਇਹ ਇਕੱਠ ਕੀਤਾ, ਕਿ ਸਰਕਾਰ ਇਨਸਾਫ ਦੇਊਗੀ?
ਇਹ ਤਾਂ ਹੁਣ ਬਾਈ ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਜਿਹੜਾ ਕਿੰਨੇ ਟਾਈਮ ਦਾ ਸਿਸਟਮ ਚੱਲ ਰਿਹਾ। ਪਹਿਲਾਂ ਅੰਮ੍ਰਿਤਪਾਲ ਦਾ ਵੱਡਾ ਮਸਲਾ, ਹੁਣ ਇਹ ਹੋ ਗਿਆ ਝੋਟਾ ਮਾਨਸਾ ਵਾਲਾ, ਉਹਦੇ ਤੇ ਵੀ ਇਹਨਾਂ ਨੇ ਪਰਚਾ ਪਾ ਕੇ।
ਹੂੰ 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 ਹਾਂ,
ਇਹਨਾਂ ਦਾ ਕੰਮ ਹੀ ਹਰੇਕ ਬੰਦੇ ਨੂੰ ਦਬਾਉਣ ਦਾ ਗਾ।
ਜਿਹੜਾ ਪੰਜਾਬ ਦੀ ਗੱਲ ਕਰੂਗਾ ਉਹ ਪਰਚੇ ਲਈ ਤਿਆਰ ਰਹੇ।
ਜਿਹੜਾ ਬੰਦਾ ਪੰਜਾਬ ਪੰਜਾਬ ਦਾ ਮਸਲਾ ਨਹੀਂ ਬਾਈ, ਜਿਹਦੇ ਨਾਲ ਬੰਦੇ ਜੁੜ ਗਏ ਉਹਨੂੰ ਚੱਕਣਾ।
ਹੂੰ
ਤੂੰ ਅਸੀਂ ਘਰੇ ਬੈਠੇ ਕੰਮ ਕੰਮ ਦੀ ਗੱਲ, ਪੰਜਾਬ ਦੇ ਹਿੱਤਾਂ ਦੀ ਗੱਲ ਕਰੀਏ, ਤੁਹਾਨੂੰ ਕੋਈ ਨਹੀਂ ਕੁਛ ਕਹਿੰਦਾ।
ਹੂੰ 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 ਕੀ ਬੈਂਟ ਬੋਕ ਦੀ ਨੀਤੀ ਹੈ ਇਹ?
ਜਿੱਦੇ ਤੁਹਾਡੇ ਨਾਲ ਲੋਕ ਜੁੜਨ ਲੱਗ ਗਏ, ਉਹਦੇ ਇਹਨਾਂ ਨੇ ਤੁਹਾਨੂੰ ਚੱਕ ਕੇ ਡੱਕ ਲੈਣਾ। ਬੈਂਡ ਬਿਲਕੁਲ ਜੀ ਇਹੀ ਨੀਤੀ ਆ।
ਹੂੰ ਜੀ
ਵੋਟ ਦੀ ਗੱਲ ਆ ਸਾਰੀ, ਮਸਲਾ ਵੋਟ ਦਾ। ਇਹਨਾਂ ਦੀ ਵੋਟ ਨੂੰ ਖਤਰਾ ਵੀ ਜਿਹਦੇ ਨਾਲ ਲੋਕ ਜੁੜ ਗਏ ਇਹਨਾਂ ਨਾਲ ਵੀ ਛੱਡਣਾ ਬੰਦੇ ਤੋੜੂਗਾ।
ਹੂੰ ਪਰ ਸਰਕਾਰ ਤਾਂ ਉਹਨਾਂ ਬੰਦਿਆਂ ਨੂੰ ਆਪਦੇ ਕੋਲੇ ਰੱਖਦੇ ਆ ਜਿਨ੍ਹਾਂ ਨਾਲ ਲੋਕ ਵੱਧ ਡੇਰਾ ਵੱਧ ਰਹੇ, ਇੰਨੇ ਲੋਕ ਜੁੜਿਆ, ਡੇਰਿਆਂ ਨੂੰ ਸਪੋਰਟ ਕਰਦੀ ਆ।
ਬਈ ਡੇਰਿਆਂ ਦਾ ਮਸਲਾ ਹੋਰ ਆ, ਇਹ ਬੰਦੇ ਹੋਰ ਨੇ। ਇਹ ਹੁਣ ਨਵੇਂ ਉੱਠੇ ਹੋਏ ਬੰਦੇ ਨੇ। ਪਹਿਲਾਂ ਅਕਾਲੀ ਕਾਂਗਰਸੀ ਸਾਰੀਆਂ ਪਾਰਟੀਆਂ ਦਾਗ
ਹੂੰ ਇਹਨਾਂ ਨੂੰ ਇਹ ਡਰ ਲੱਗਦਾ ਕਿ ਸਾਡੀ ਕੁਰਸੀ ਨਾ ਖੋਹ ਲੈਣ।
ਕੁਰਸੀ ਨਾ ਖੋਲਣ, ਦੂਜੀਆਂ ਪਾਰਟੀਆਂ ਸਾਰੀਆਂ ਦਾਗੀ ਹੋ ਚੁੱਕੇ ਨੇ, ਫਰੈਸ਼ ਬੰਦੇ ਨੇ ਬਾਈ ਸਾਰੇ।
ਮਸਲਾ ਇਹ ਆ, ਇਹਨਾਂ ਮਗਰ ਲੋਕ ਨੇ ਚੰਗੇ ਕੰਮ ਕਰੇ ਹੋਏ ਨੇ।
ਹੂੰ ਜੀ।
ਇਹੀ
ਹੁਣ ਲੋੜ ਆ ਕਿ ਬਾਈ ਜਿਵੇਂ ਹੋਰ ਪਾਰਟੀ ਵਾਲਾ ਵੀ ਨਹੀਂ ਕੋਈ ਬੋਲਿਆ, ਕਿੰਨੇ ਵਲੋਗਰ ਆ, ਕਿੰਨੇ ਚੈਨਲ ਵਾਲੇ ਆ, ਕੋਈ ਗੱਲ ਕਿਉਂ ਨਹੀਂ ਕਰ ਰਿਹਾ ਹੁਣ? ਕਿਉਂ ਨਹੀਂ ਕਹਿ ਰਿਹਾ ਕਿ ਭਾਨੇ ਨਾਲ ਗਲਤ ਹੋ ਰਿਹਾ?
ਬਾਈ ਡਰਦੇ ਨੇ ਸਾਰੇ, ਸਾਰੇ ਬੰਦਿਆਂ ਨੂੰ ਡਰ ਆ ਵੀ ਜਿਹੜਾ ਬੋਲੂ ਸਾਡੀ ਵਾਰੀ ਕੱਲ ਨੂੰ ਆਊਗੀ। ਗੱਲ ਤਾਂ ਇਹ ਆ, ਖੜਨ ਵਾਲੇ ਬੰਦੇ ਘੱਟ ਨੇ ਚੰਗੇ ਬੰਦੇ ਨਾਲ, ਖੜਨ ਵਾਲੇ ਬੰਦਿਆਂ ਦੀ ਲੋੜ ਆ ਜੇ ਲੋਕ ਖੜਨਗੇ, ਅੱਜ ਇੱਥੋਂ ਪਹਿਲਾਂ ਸਟੈਪ ਚੱਲੂਗਾ, ਕੱਲ ਨੂੰ ਅੰਮ੍ਰਿਤਪਾਲ ਨੂੰ ਵੀ ਹੱਥ ਪਾਵਾਂਗੇ ਇਕੱਠੇ ਹੋ ਕੇ।
ਜੀ। ਹੂੰ
ਅੱਜ ਭਾਨੇ ਸਿੱਧੂ ਤੋਂ ਸਟਾਰਟਿੰਗ ਕਰਕੇ ਪਰਚੇ ਕੈਂਸਲ ਹੁੰਦੇ
ਇਕੱਠੇ ਹੋਏ ਸੀ ਅਸੀਂ, ਦਿੱਲੀ ਵੀ ਇਕੱਠੇ ਹੋਏ ਸੀ ਤਾਂ ਉਦੋਂ ਜਿੱਤ ਪ੍ਰਾਪਤ ਕੀਤੀ ਹੈ।
ਬਿਲਕੁਲ ਵੀਰੇ, ਜਿੱਤ ਪ੍ਰਾਪਤ ਹੋਊਗੀ ਜੇ ਇੱਕ ਰਹੂਗਾ, ਜਿੱਤ ਪ੍ਰਾਪਤ ਕਰਾਂਗੇ। ਅੱਜ ਭਾਨਾ, ਕੱਲ ਨੂੰ ਅੰਮ੍ਰਿਤਪਾਲ ਨੂੰ ਵੀ ਆਪਾਂ ਛਡਵਾ ਕੇ ਲੈ ਕੇ ਆਵਾਂਗੇ ਜੇ ਲੋਕਾਂ ਦਾ ਏਕਾ ਰਹੂਗਾ। ਲੋਕਾਂ ਦੇ ਇਕੱਠ ਮੂਹਰੇ ਕੁਝ ਵੀ ਜ਼ਿਆਦਾ ਕੋਈ ਚੀਜ਼ ਦੀ ਪਾਵਰ ਨਹੀਂ ਹੈਗੀ, ਸਰਕਾਰ ਕੁਝ ਵੀ ਨਹੀਂ ਕਰ ਸਕਦੀ ਜੇ ਪੰਜਾਬ ਦੇ ਲੋਕਾਂ ਦਾ ਏਕਾ ਹੈਗਾ।
ਮੈਂ ਵੇਖ ਸਕਦਾ ਕਿ ਜਿੰਨੇ ਯੂਥ ਆ ਉਨੇ ਹੀ ਇੱਥੇ ਬਜ਼ੁਰਗ ਵੀ ਪਹੁੰਚੇ ਆ। ਨੌਜਵਾਨਾਂ ਨੂੰ ਤਾਂ ਇਹ ਕਹਿੰਦੇ ਸੀ ਮੰਡੀਰ ਇਹਦੇ ਮਗਰ ਆ, ਪਰ ਆ ਬਜ਼ੁਰਗ ਆ ਜਿਹੜੇ ਆਏ ਆ ਬਾਪੂ ਚ ਤੁਸੀਂ ਵੇਖ ਸਕਦੇ, ਕੈਮਰਾਮੈਨ ਨੂੰ ਕਹਾਂਗਾ ਦਿਖਾਓ, ਆ ਚਿੱਟੀ ਦਾੜੀ ਵਾਲੇ ਆ ਬਜ਼ੁਰਗ। ਬਾਪੂ ਕਿਹੜੀ ਜਗ੍ਹਾ ਤੋਂ?
ਅਸੀਂ ਖੋਖਰ ਤੋਂ ਆ, ਬਠਿੰਡੇ ਜ਼ਿਲ੍ਹੇ ਚੋਂ ਜੀ।
ਸਪੈਸ਼ਲ ਆਏ ਹੋ ਤੁਸੀਂ ਬਾਪੂ?
ਸਪੈਸ਼ਲ ਇਹ ਮੁੰਡੇ ਦੀ ਖਾਤਰ ਜੀ। ਅਸੀਂ ਅਸੀਂ ਇਹ ਮਾਨ ਸਰਕਾਰ ਦੇ ਉਲਟ ਆਏ ਆ, ਜੋ ਕਰ ਰਹੇ ਆ ਪੁੱਠੇ ਕੰਮ, ਅਸੀਂ ਇਹਨਾਂ ਦੇ ਪੂਰੇ ਖਿਲਾਫ ਹੈ ਅਸੀਂ ਇਹਨਾਂ ਨੂੰ ਇਸ ਕਰਕੇ ਲਿਆਂਦਾ ਸੀ ਮੂਹਰੇ ਵੀ ਸਾਡੇ ਜਵਾਕਾਂ ਦਾ ਫਾਇਦਾ ਕਰਨਗੇ।
ਜੀ।
ਇਹਦਾ ਸਾਡੇ ਜਵਾਕਾਂ ਨੂੰ ਜਿਹੜਾ ਧੱਕਣ ਲੱਗ ਗਏ, ਸੁਖਪਾਲ ਖਹਿਰੇ ਨੂੰ ਚੱਕ ਕੇ ਅੰਦਰ ਦੇਤਾ।
ਹੂੰ
ਇਹ ਮੁੰਡੇ ਨੇ ਕੀ ਮਾੜਾ ਕੀਤਾ ਸੀ? ਜੇ ਲੋਕਾਂ ਦੇ ਪੈਸੇ ਫਸੇ ਇਹ ਕਢਾਉਂਦਾ, ਉੱਥੇ ਮਾਨ ਸਰਕਾਰ ਕਢਾਵੇ, ਇਹਦੇ ਐਮਐਲਏ ਕਢਾਉਣ।
ਹਾਂ, ਜਿਹੜਾ ਸਰਕਾਰ ਵਾਲਾ ਕੰਮ ਉਹ ਇਹ ਕਰ ਰਿਹਾ।
ਜਿਹੜਾ ਸਰਕਾਰ ਵਾਲਾ ਕੰਮ ਇਹ ਕਰਦੇ ਹੈਗੇ, ਸਰਕਾਰ ਵਿਹਲੀ ਬੈਠੀ ਹੈਗੀ, ਲੁੱਟਣ ਤੇ ਹੋਈ ਵੀ ਹੈ।
ਹੂੰ ਹੂੰ
ਮਾਂ ਨੇ ਪਾ ਲਿਆ ਪੰਜ ਕਿਲੋ ਸੋਨਾ, ਘਰ ਵਾਲੀ ਨੇ ਪਾ ਲਿਆ ਪੰਜ ਕਿਲੋ ਸੋਨਾ।
ਹੂੰ ਪਹਿਲਾਂ ਇਹ ਕਹਿੰਦੇ ਸੀ ਬਾਦਲ ਐਂ ਕਰਦੇ ਆ, ਪਰਿਵਾਰਵਾਦ ਉਹ ਕਰਦੇ ਆ।
ਇਹਦਾ ਬਾਦਲ ਨਾਲ ਮਾੜਾ ਜੀ।
ਹੂੰ
ਇਹਦਾ ਬਾਦਲ ਨਾਲ ਹੀ ਮਾੜਾ, ਬਾਦਲ ਮਾੜਾ ਸੀਗਾ, ਉਦੋਂ ਬਾਅਦ ਕੈਪਟਨ ਨੂੰ ਮਾੜਾ ਕਹਿੰਦੇ ਸੀ।
ਹੂੰ ਹਾਂ
ਇਹ ਤਾਂ ਉਦੋਂ ਵੀ ਮਾੜਾ ਹੈ। ਇਹ ਤਾਂ
ਪਿਛਲੀਆਂ ਸਰਕਾਰਾਂ ਨੇ ਵੀ ਆਹੀ ਕੁਝ ਕੀਤਾ, ਬਦਲਾਖੋਰੀ ਦੀ ਸਰਕਾਰ ਜਿਹਨੂੰ ਕਹਿ ਦਈਏ ਕਿ ਆਹ ਸਾਡੇ ਖਿਲਾਫ ਹੈ ਤੇ ਪਰਚਾ ਕਰ ਦਿਓ, ਆਹ ਸਾਡੇ ਉਹ ਕਰਦਾ। ਇਹ ਕਹਿੰਦੇ ਸੀ ਅਸੀਂ ਵੱਖਰੇ ਚੱਲਾਂਗੇ, ਇਹ ਕਿਹੜੇ ਵੱਖਰੇ ਹੋ ਗਏ?
ਅਸੀਂ ਤਾਂ ਇਹਨਾਂ ਨੂੰ ਇਹ ਕਹਿੰਦੇ ਸੀਗੇ ਵੀ ਚਲੋ ਅਸੀਂ ਇਹਨਾਂ ਨੂੰ ਵੋਟਾਂ ਪਾ ਦਿਓ, ਜਵਾਕਾਂ ਨੂੰ ਕਹਿੰਦੇ ਸੀ ਵੀ ਇਹਨਾਂ ਨੂੰ ਮੂਹਰੇ ਲਿਆਓ ਵੀ ਤੁਹਾਡਾ ਭਲਾ ਕਰਨਗੇ।
ਹਾਂ।
ਸਾਨੂੰ ਨੂੰ ਇਹ ਨਹੀਂ ਸੀ ਪਤਾ ਵੀ ਸਾਡੇ ਜਵਾਕਾਂ ਦੇ ਇਹ ਪਰਚੇ ਦੇਣਗੇ।
ਹੂੰ
ਸਾਨੂੰ ਪਤਾ ਹੁੰਦਾ ਸੀ ਇਹਨਾਂ ਨੂੰ ਵੋਟ ਹੀ ਨਹੀਂ ਸੀ ਪਾਉਣ ਜਾਂਦੇ।
ਹੂੰ ਹੁਣ ਇਹਨਾਂ ਨੇ ਤਾਂ ਥੋੜੇ ਸਮੇਂ 'ਚ ਹੀ ਰੰਗ ਵਿਖਾਤਾ, ਇਹ ਤਾਂ ਦੋ ਸਾਲ ਵੀ ਨਹੀਂ ਪੂਰੇ ਹੋਏ।
ਅਸੀਂ ਕਰਾਉਣਾ ਸੀ ਅਸੀਂ ਸਰਕਾਰ ਕਿਹੜਾ ਜੀ, ਬੇਅੰਤ ਵੇਲੇ ਸਾਡੇ ਨਾਲ ਹੋਈਆਂ ਨਾ, ਸਾਡੇ ਤੇ ਬੜੇ ਪਰਚੇ ਦਿੱਤੇ ਬੇਅੰਤ ਨੇ, ਬੜੇ ਸਾਡੇ ਨਾਲ ਦੇ ਮੁੰਡੇ ਮਾਰੇ। ਇਹਦਾ ਬੇਅੰਤ ਨੂੰ ਵੀ ਮਾੜਾ ਨਿਕਲ ਗਿਆ।
ਹੂੰ ਹਾਂ
ਬੇਅੰਤ ਨੂੰ ਬੁੱਚੜ ਕਹਿੰਦੇ ਅਸੀਂ, ਇਹਦਾ ਬੁੱਚੜ ਦਾ ਵੀ ਪਿਓ ਨਿਕਲ ਗਿਆ।
ਹੂੰ
ਇਹਦਾ ਜਿੱਦਾਂ ਦਾ ਮਾੜਾ ਕੋਈ ਮੁੱਖ ਮੰਤਰੀ ਨਹੀਂ ਬਣ ਸਕਦਾ ਜਿੰਨਾ ਭਗਵੰਤ ਮਾਨ ਮਾੜਾ ਹੈ।
ਪਰ ਮਾਨ ਸਾਹਿਬ ਤਾਂ ਇਹ ਕਹਿੰਦੇ ਸੀ ਕਿ ਮੈਂ ਕਿਸਾਨ ਦਾ ਪੁੱਤ ਆ, ਮੈਂ ਦੁੱਖ ਦਰਦ ਜਾਣਦਾ।
ਦੁੱਖ ਦੇਖੀਦਾ ਫਿਰ ਦੇਖੀਦਾ ਜਾਂਦਾ ਹੁਣ ਦੁੱਖ।
ਹੂੰ
ਆਹ ਫਿਰਦੇ ਆ ਸੜਕਾਂ ਤੇ ਰੁਲਦੇ ਅਸੀਂ ਬੁੜੇ ਹੋਏ।
ਹੂੰ ਨਹੀਂ
ਕਹਿੰਦੇ ਪਰਚੇ ਦੇਣੇ ਸ਼ੁਰੂ ਕਰਤੇ ਰਹੇ ਸੀ ਉਹਦੇ ਦੇ ਸਾਡੇ ਅਹ, ਖੂਨ ਨਿਕਲੀ ਜਾਂਦੇ ਅੱਖਾਂ ਥਾਣੀ ਵੀ ਸਾਡੇ ਜਵਾਕਾਂ ਨੂੰ ਨਜਾਇਜ਼।
ਕਾਲਾ ਦੌਰ ਉਹ ਵੀ ਵੇਖਿਆ ਜਦੋਂ ਸਿੱਖੀ ਤੇ ਹਮਲਾ ਹੋਇਆ ਨਾ, ਤੁਸੀਂ ਮਾੜਾ ਸਮਾਂ ਬਹੁਤ ਵਾਰੀ ਵੇਖਿਆ। ਕੀ ਲੱਗਦਾ ਕਿ ਸਰਕਾਰਾਂ ਤੋਂ ਉਮੀਦ ਲਾਉਂਦੇ ਇਹ ਕਦੋਂ ਪੰਜਾਬ ਨਾਲ ਇਨਸਾਫ ਹੋਊਗਾ?
ਕੋਈ ਨਹੀਂ ਹੁੰਦਾ ਜੀ।
ਹੂੰ
ਕੋਈ ਸਰਕਾਰ ਨਹੀਂ ਚੰਗਾ ਕਰਦੀ। ਸਾਡੇ ਨਾਲ ਜਿਹੜੀਆਂ ਅਸੀਂ ਭੁਗਤ ਲਿਆ ਭੁਗਤੀ, ਸਾਡੇ ਜਵਾਕਾਂ ਨੂੰ ਕੋਈ ਸਰਕਾਰ ਨਹੀਂ ਚੰਗੀ ਮਿਲਦੀ ਦਿੰਦੀ। ਮੂਹਰੇ ਸਾਨੂੰ ਡਰ ਲੱਗਣ ਲੱਗ ਗਿਆ ਵੀ ਹੁਣ ਅਸੀਂ ਵੋਟ ਪਾਵਾਂਗੇ ਕਿਹਨੂੰ।
ਇਹੀ ਕਾਰਨ ਆ ਕਿ ਬਈ ਪੰਜਾਬੋਂ ਬਾਹਰ ਤੁਰੇ ਜਾਂਦੇ ਆ ਮੁੰਡੇ।
ਇਸੇ ਕਰਕੇ ਜਾਂਦੇ ਜੀ।
ਜਵਾਕ ਤਾਂ ਰਾਤ ਨੂੰ ਖੇਤ ਨਹੀਂ ਜਾਂਦੇ, ਕਹਿੰਦੇ ਕਿਹੜੇ ਵੇਲੇ ਸਾਨੂੰ ਕਿੱਥੇ ਲੁੱਟ ਲੂਗਾ।
ਹੂੰ ਹਾਂ
ਕਤਲ ਥਾਂ ਥਾਂ ਹੋਈ ਜਾਂਦੇ ਨੇ।
ਹੂੰ
ਇੰਨੇ ਤਾਂ ਕਿਸੇ ਸਰਕਾਰ 'ਚ ਕਤਲ ਨਹੀਂ ਹੋਏ ਜਿੰਨੇ ਇਹ ਸਰਕਾਰ 'ਚ ਹੋਏ ਨਾ।
ਜੀ, ਅ, ਸ਼ੁਕਰੀਆ ਬਾਪੂ ਜੀ, ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦਾ ਜਿਹੜਾ ਗੁੱਸਾ ਸਰਕਾਰ ਪ੍ਰਤੀ ਇੰਨਾ ਵਧਿਆ ਹੋਇਆ ਕਿ ਅਪਸ਼ਬਦ ਬੋਲਣ ਲਈ ਮਜਬੂਰ ਹੋਏ ਪਏ ਨੇ।
ਸ਼ੁਕਰੀਆ ਤੇਰਾ।
ਸਾਡੇ ਨਾਲ ਨੌਜਵਾਨ ਮੌਜੂਦ ਆ। ਬਾਈ, ਕੀ ਲੱਗਦਾ ਕਿ ਮਸਲੇ ਤੇ ਕੀ ਗੱਲਬਾਤ ਹੋਊਗੀ?
ਵੀਰੇ, ਹੁਣੇ ਹੁਣੇ ਤੁਸੀਂ ਗੱਲ ਕੀਤੀ ਸੀ ਵੀ ਇਨਸਾਫ ਬਾਰੇ, ਵੀ ਪੰਜਾਬ ਦਾ ਇਨਸਾ- ਇਨਸਾਫ ਕਿਵੇਂ ਹੋ ਸਕਦਾ। ਆਪਣਾ ਇਤਿਹਾਸ, ਪੰਜਾਬੀਅਤ ਦਾ ਇਤਿਹਾਸ ਗਵਾਹ ਗਾ ਵੀ ਆਪਾਂ ਨੂੰ ਕਦੇ ਵੀ ਪੰਜਾਬੀਅਤ।